ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੇ ਹਾਟ, ਏਕ ਕਬੀਰਾ ਨਾ ਮੁਸੇ ਜਿਨ ਕੀਨੀ ਬਾਰਹਿ ਬਾਟ।
ਕਬੀਰ ਕਬੀਰ ਮਾਇਆ ਚੋਰਟੀ,
ਮੁਸ ਮੁਸ ਲਾਵੇ ਹਾਟ,
ਮਾਇਆ ਦਾ ਜੜ ਹੈ, ਚੋਰਟੀ ਕਿਵੇਂ ਹੋਈ? ਮਾਇਆ ਚੋਰਟੀ, ਜਿਹੜਾ ਆਪਣੇ ਆਪ ਨੂੰ ਮਾਇਆ ਦਾ ਸਰੀਰ ਸਮਝਦਾ ਚੋਰ ਨੇ, ਆਹ ਕਹਿਣਾ ਚਾਹੁੰਦਾ। ਉਹ ਕਹਿੰਦਾ ਫੁੱਟਦੇ ਗੱਲ ਕਹਿ ਗਿਆ ਕਮਾ ਕੇ। ਮਾਇਆ ਨੂੰ ਤਾਂ ਲੋਕ ਚੋਰੀ ਕਰਦੇ ਨੇ, ਮਾਇਆ ਕਿਹਨੂੰ ਚੋਰੀ ਕਰ ਲੂ? ਮਾਇਆ ਚੋਰਟੀ ਆ ਸਰੀਰ ਹੈ ਜਿਹੜਾ ਮਾਇਆ ਦਾ, ਇਹੀ ਚੋਰ ਹੈ,
ਮੁਸ ਮੁਸ ਲਾਵੇ ਹਾਟ,
ਇਹਦੇ ਵਾਸਤੇ ਚੋਰੀ ਕਰ ਰਿਹਾ ਜੋ ਕਰ ਰਿਹਾ। ਮੁਸ ਮੁਸ ਲਾਵੇ ਹਾਟ, ਠੱਗੀਆਂ ਮਾਰ ਕੇ ਦੁਕਾਨਾਂ ਨੇ, ਠੱਗਾਂ ਦੀਆਂ ਦੁਕਾਨਾਂ ਖੋਲੀਆਂ ਹੋਈਆਂ ਨੇ ਮੰਦਰ। ਮੁਸ ਮੁਸ ਲਾਵੇ ਹਾਟ,
ਏਕ ਕਬੀਰਾ ਨਾ ਮੁਸੇ ਜਿਨ ਕੀਨੀ ਬਾਰਹਿ ਬਾਟ।
ਬਾਹਰ ਬਾਟ ਹੈ,
ਬਾਹਰ
ਹਾਂ ਮਾਇਆ ਤੋਂ ਬਾਹਰ। ਇੱਕ ਕਬੀਰਾ ਨਾਮ ਹੈ, ਇੱਕ ਕਬੀਰਾ ਜਿਹੜਾ ਹੈ ਉਹ ਨਹੀਂ ਕਹਿੰਦੇ ਠੱਗਿਆ ਗਿਆ ਮਾਇਆ ਤੋਂ।
ਜਿਨ ਕੀਨੀ ਬਾਹਰ ਬਾਟ,
ਇਹਨਾਂ ਤੋਂ, ਮਾਇਆ ਧਾਰੀਆਂ ਤੋਂ ਉਹ ਇਹਨਾਂ ਦੇ ਕਾਬੂ ਨਹੀਂ ਆਇਆ। ਕਿਉਂ? ਉਹਨੇ ਮਾਇਆ ਤੋਂ ਬਾਟੇ ਬਾਹਰ, ਰਸਤਾ ਹੀ ਉਹਦਾ ਮਾਇਆ ਤੋਂ ਪਰੇ ਹੈ, ਬਾਹਰ
ਨਹੀਂ, ਬਾਹਰ ਬਾਟ।
ਬਾਹਰ ਬਾਟ,
ਬਾਹਰ ਬਾਟ ਹੈ, ਬਾਹਰ ਬਾਟ ਨਹੀਂ, ਬਾਹਰ। ਹਾ ਰਾਰਾ ਬਦਲਿਆ ਹੋਇਆ ਉਹਨਾਂ ਨੇ, ਹਾ ਪਹਿਲਾਂ ਸੀ, ਰਾਰਾ ਬਾਅਦ ਚ। ਉਹਨੇ ਰਾਰਾ ਪਹਿਲਾਂ ਕਰਤਾ, ਹਾ ਪਿੱਛੋਂ ਕਰਤਾ।
ਬਾਹਰ ਬਾਟ
ਬਾਹਰ ਬਾਟ ਉਹਦੀ ਮਾਇਆ ਤੋਂ ਬਾਹਰ ਬਾਟ ਹੈ। ਜਿਹਦੀ ਮਾਇਆ ਤੇ ਅੰਦਰ ਬਾਟ ਹੈ, ਉਹ ਰਿੱਧੀਆਂ ਸਿੱਧੀਆਂ ਘੜੀਸ ਕੇ ਸਾਰਾ ਕੁਝ ਬਦਲਤਾ। ਕਹਿਣ ਦਾ ਮਤਲਬ ਇਹ ਹੈ, ਸਰੀਰ ਦੀਆਂ ਲੋੜਾਂ ਕਰਕੇ ਮਾਇਆ ਚੋਰਟੀ, ਸਰੀਰ ਦੀਆਂ ਲੋੜਾਂ ਕਰਕੇ ਸੱਚ ਸਾਰਾ ਧਰਮ ਤਿਆਗਦਾ, ਸਾਰੀ ਮਰਿਆਦਾ ਇਹ ਵਿਗਾੜੀ ਹੈ ਆ ਜਿਹੜੇ ਮਾਇਆ ਧਾਰੀਆਂ ਦੇ। ਜਿਹੜਾ ਨਹੀਂ ਮੁਸਿਆ ਉਹਦੀ ਬਾਹਰ ਬਾਟ। ਉਹਨੇ ਮੰਦਰ ਛੱਡਤੇ, ਉਹਨੇ ਗੁਰਦੁਆਰੇ ਛੱਡਤੇ, ਉਹਨੇ ਇਹ ਪਬਲਿਕ ਛੱਡਤੀ ਮੰਨਣ ਵਾਲੀ, ਕੱਲੇ ਨੇ ਬਾਹਰ ਬਾਟ ਕਰ ਲਈ। ਇੱਕ ਕਬੀਰਾ ਇੱਕੋ ਹੀ ਹੈ ਕਬੀਰ ਤਾਂ।
ਨਾ ਮੁਸੇ।
ਜਿਹੜਾ ਮਾਇਆ ਦੀ ਠੱਗੀ ਤੋਂ ਬਚਿਆ ਉਹ ਇੱਕ ਦੋ ਹੀ ਹੁੰਦੇ ਨੇ ਅਲੱਗ, ਉਹਦੇ ਨਾਲ ਭੀੜ ਨਹੀਂ ਹੁੰਦੀ। ਜਿੱਥੇ ਵੀ ਪ੍ਰਚਾਰ ਹੋਊਗਾ ਸੱਚ ਦਾ, ਜੇ ਅੰਮ੍ਰਿਤਸਰ ਵੀ ਕਰਨ ਲੱਗ ਗਏ ਉੱਥੇ ਵੀ ਟੋਟਰੂ ਢਾਈ ਕੇ ਰਹਿ ਜਾਣਗੇ, ਬਦਲਣੇ ਨਹੀਂ ਫਿਰ ਉੱਥੇ। ਸੱਚ ਦਾ ਪ੍ਰਚਾਰ ਕਰੋ, ਜੇ ਕੋਈ ਵੜ ਗਿਆ ਤਾਂ ਕਹਿ ਦਿਓ, ਵੜਨਾ ਵੀ ਨਹੀਂ ਕਿਸੇ ਨੇ ਅੰਦਰ, ਮੱਥਾ ਟੇਕਣ ਵੀ ਨਹੀਂ ਆਉਣਾ। ਉਹ ਕਹਿਣਗੇ ਹੁਣ ਇੱਥੇ ਰਾਖਸ਼ਾਂ ਦਾ ਰਾਜ ਹੈ।
ਉਹ ਐਂ ਕਹਿਣਗੇ।
ਆਹੋ ਇਹ ਕਹਿ ਦੇਣਗੇ ਰਾਖਸ਼, ਹੁਣ ਇੱਥੇ ਰਾਖਸ਼ ਰਾਜ ਹੈ।
ਚਾਰ ਮੰਦਰ ਹੋਰ
ਰਾਖਸ਼ ਕਹਿੰਦੇ ਰਹੇ ਨੇ ਪੰਡਤ ਦੂਜਿਆਂ ਨੂੰ। ਰਾਖਸ਼ ਕੌਣ ਹੈ? ਰਾਖਸ਼ ਪਹਿਲਾਂ ਮੰਨਦੇ ਹੁੰਦੇ ਇਹਨਾਂ ਨੂੰ। ਰਾਖਸ਼ ਸੱਚ ਦੇ ਖੋਜੀ ਹੁੰਦੇ ਨੇ। ਜਦ ਸੱਚ ਨਹੀਂ ਮਿਲਦਾ, ਉਹ ਕਹਿੰਦੇ ਨੇ ਸੱਚ ਹੈ ਹੀ ਨਹੀਂ, ਜ਼ਿਆਦਾ ਮਗਜ਼ ਨਹੀਂ ਮਾਰਦੇ। ਸੱਚ ਦੇ ਪ੍ਰਚਾਰਕ ਹੁੰਦੇ ਨੇ, ਉਹਨਾਂ ਨੂੰ ਪਤਾ ਉਹ ਬਿਨਾਂ ਸੱਚ ਤੇ ਸਾਰ ਲੈਂਦੇ। ਰਾਖਸ਼ ਸੱਚ ਤੇ ਬਿਨਾਂ ਨਹੀਂ ਸਾਰਦੇ, ਡਿਨਾਈ ਹੋ ਜਾਂਦੇ ਨੇ। ਝੂਠੇ ਧਰਮ ਨੂੰ ਮੰਨਦੇ ਨਹੀਂ, ਸੱਚ ਉਹਨਾਂ ਕੋਲ ਹੁੰਦਾ ਨਹੀਂ। ਝੂਠੇ ਨੂੰ ਮੰਨਦੇ ਨਹੀਂ, ਸੱਚ ਹੁੰਦਾ ਨਹੀਂ। ਜਿਹੜੇ ਝੂਠੇ ਨੂੰ ਮੰਨਦੇ ਨਹੀਂ, ਉਹ ਰਾਖਸ਼ ਨੇ। ਇਹ ਝੂਠੇ ਨੂੰ ਮੰਨਦੇ ਨੇ, ਇਹ ਦੇਵਤੇ ਨੇ। ਝੂਠੇ ਨੂੰ ਮੰਨਣ ਵਾਲੇ, ਝੂਠ ਨੂੰ ਮੰਨਣ ਵਾਲੇ ਦੇਵਤੇ ਬਣ ਗਏ, ਝੂਠ ਨੂੰ ਇਨਕਾਰ ਕਰਨ ਵਾਲੇ ਰਾਖਸ਼ ਬਣਾਤੇ ਨੇ। ਇਹਨਾਂ ਦਾ ਫਾਰਮੂਲਾ ਹੈ। ਹਾਂਜੀ।